ਸਰਸਾ ਦੇ ਕੰਢੇ ਗੁਰੂ ਜੀ ਕਹਿੰਦੇ ਚੌਂਕੜੇ ਮਾਰੋ, ਨਿਤਨੇਮ ਕਰੀਏ।
ਨਿਤਨੇਮ ਕਰ।
ਕਮਾਲ ਹੋ ਗਈ ਹੈ। ਸਤਿਗੁਰ ਕਹਿੰਦੇ ਭੁੱਖ ਲੱਗ ਗਈ। ਸਿੱਖਾਂ ਨੇ ਕਿਹਾ ਮਾਲਕ ਜੀ ਕਿਰਪਾਨਾਂ ਚੱਲਦੀਆਂ, ਤੀਰ ਚੱਲਦੇ ਆ, ਤੇ ਤੁਹਾਨੂੰ ਕੀ ਖਵਾ ਦਈਏ, ਕਾਹਦੀ ਭੁੱਖ ਲੱਗ ਗਈ? ਮਾਲਕ ਜੀ ਕਹਿੰਦੇ ਸਾਚੇ ਨਾਮ ਕੀ ਲੱਗ ਗਿਆ ਭੁੱਖ, ਭੁੱਖ ਲੱਗ ਗਈ ਹੈ, ਹੁਣ ਇੱਥੇ ਬੈਠ ਕੇ ਚੌਂਕੜਾ ਮਾਰ ਕੇ ਨਿਤਨੇਮ ਕਰੋ।
ਲਾਗੇ ਭੂਖ। ਹੂੰ।
ਮਾਲਕ ਜੀ ਇੱਥੋਂ ਨਿਕਲ ਗਏ ਆਪਾਂ, ਬੱਚਿਆਂ ਨੂੰ ਪਕੜਿਆ ਜਾ ਸਕਦਾ ਹੈ, ਮਾਤਾ ਨੂੰ ਪਕੜਿਆ ਜਾ ਸਕਦਾ ਆ, ਸਾਡੇ ਉੱਤੇ ਦੁਸ਼ਮਣ ਹਮਲਾ ਕਰ ਸਕਦਾ। ਸਤਿਗੁਰੂ ਕਹਿੰਦੇ ਨਹੀਂ, ਮੈਂ ਆਪਣੀ ਕੌਮ ਨੂੰ ਦੱਸਣਾ ਚਾਹੁੰਦਾ ਸਿੱਖੋ, ਤੁਹਾਡੇ ਜੀਵਨ 'ਚ ਅੱਤ ਦਾ ਸੁੱਖ ਆਵੇ, ਅੱਤ ਦਾ ਦੁੱਖ ਆਵੇ, ਪਰ ਗੁਰੂ ਕੇ ਸਿੱਖਾ ਕਦੇ ਨਿਤਨੇਮ ਨਾ ਛੱਡੀ,
ਹੂੰ।
ਬਾਣੀ ਦਾ ਪੱਲਾ ਨਾ ਛੱਡੀ। ਕਿਉਂ? ਕਿਉਂਕਿ ਜਿਹਨੇ ਬਾਣੀ ਦਾ ਪੱਲਾ ਪਕੜ ਲਿਆ, ਬਾਣੀ ਆਪ ਵੀ ਅਡੋਲ ਹੈ, ਜਿਹੜਾ ਬਾਣੀ ਪੜ੍ਹਦਾ ਆ ਤੇ ਉਹ ਕਦੇ ਡੋਲ ਹੀ ਨਹੀਂ ਸਕਦਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ।
ਕਬੂਲ ਡੋਲੇ।
ਬਾਣੀ ਪੜ੍ਹਨੀ ਜ਼ਰੂਰੀ ਸੀ। ਸਤਿਗੁਰ ਕਹਿੰਦੇ ਇੱਥੇ ਮਾਲਕ ਨੇ ਪੜ੍ਹੀ ਜੀ ਸਰਸਾ ਦੇ ਕੰਢੇ ਬੈਠ ਕੇ ਨੇਮ ਕੀਤਾ ਸਤਿਗੁਰ ਨੇ।
ਹੂੰ।
ਸ਼ਾਇਦ ਪਹਿਲੀ ਵਾਰ ਮੇਰੇ ਮਾਲਕ ਨੇ ਇੱਥੇ ਹੁਣ ਨੇਮ ਕੀਤਾ ਤੇ ਆਖਰੀ ਸੀਗੀ ਮੁਲਾਕਾਤ ਜਦੋਂ ਆਪਣੇ ਸਾਹਮਣੇ ਬੈਠੇ ਬਾਬਾ ਫਤਿਹ ਸਿੰਘ ਨੂੰ ਬਾਣੀ ਪੜ੍ਹਦੇ ਦੇਖਿਆ, ਬਾਬਾ ਜ਼ੋਰਾਵਰ ਸਿੰਘ ਨੂੰ ਬਾਣੀ ਪੜ੍ਹਦੇ ਦੇਖਿਆ ਤੇ ਵੱਡੇ ਜੰਗੇ ਮੈਦਾਨ 'ਚ ਉਤਰੇ ਹੋਏ ਆ। ਸਤਿਗੁਰ ਨੇ ਸਰਸਾ ਨੂੰ ਪਾਰ ਕੀਤਾ ਜੀ, ਵੱਡੇ ਸਾਹਿਬਜ਼ਾਦਿਆਂ ਨੇ ਪਾਰ ਕੀਤਾ। ਬਾਬਾ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੇ ਘਰੇ ਲਿਆਂਦਾ ਰੋਪੜ, ਤੇ ਮਾਤ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਾਡੇ ਬਹੁਤ ਵਿਦਵਾਨ ਕਹਿੰਦੇ ਆ, ਉਹਨਾਂ ਨੇ ਪਾਰ ਨਹੀਂ ਕੀਤਾ ਸਰਸਾ ਨੂੰ।
ਅੱਛਾ, ਉਹਨਾਂ ਨੇ ਸਰਸੋਂ ਪਾ।
ਉਹਦਾ ਕਾਰਨ ਹੈ ਇੱਕ, ਉਹ ਕਿ ਮਾਤਾ ਦੀ ਉਮਰ 82 ਸਾਲ ਦੀ ਹੈ ਤੇ ਬੱਚਿਆਂ ਦੀ ਉਮਰ 7 ਤੇ 9 ਵਰਿਆਂ ਦੀ ਹੈ।
ਹੂੰ।
ਬੁਢੇਪੇ ਨੂੰ ਵੀ ਸਹਾਰੇ ਦੀ ਲੋੜ ਹੈ ਜੀ ਤੇ ਬਚਪਨ ਨੂੰ ਵੀ ਸਹਾਰੇ ਦੀ ਲੋੜ ਹੈ।
ਹੂੰ।
ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਨਾ ਤਾਂ ਮਾਤਾ ਚੱਲ ਸਕਦੀ ਸੀਗੀ ਤੇ ਨਾ ਬੱਚੇ ਚੱਲ ਸਕਦੇ ਸੀਗੇ।
ਹੂੰ।
ਤੇ ਮਾਤਾ ਨੂੰ ਪਤਾ ਹੈ ਮੇਰੀਆਂ ਜਿੰਦਾਂ ਬੜੀਆਂ ਕੀਮਤੀਆਂ ਨੇ, ਮੈਂ ਇਹਨਾਂ ਨੂੰ ਪਾਣੀ 'ਚ ਨਹੀਂ ਰੋੜਨਾ, ਇਹਨਾਂ ਨੇ ਤਾਂ ਵੱਖਰਾ ਇਤਿਹਾਸ ਰਚਣਾ ਆ।
ਹੂੰ। ਹੂੰ।
ਤੇ ਮਾਤਾ ਨੇ ਕੋਸ਼ਿਸ਼ ਕੀਤੀ ਕਿ ਆਪਾਂ ਕੰਢੇ ਕੰਢੇ ਚੱਲਦੇ ਹਾਂ, ਜਦੋਂ ਕੋਈ ਸਹਾਰਾ ਮਿਲਿਆ ਤੇ ਫਿਰ ਆਪਾਂ ਪਾਰ ਕਰ ਲਾਂਗੇ ਸਰਸਾ ਨੂੰ।
ਹੂੰ।
ਬਾਬਾ ਬਚਿੱਤਰ ਸਿੰਘ ਨੂੰ ਲੈ ਕੇ ਕੋਟਲਾ ਨਿਹੰਗ ਖਾਂ ਦੇ ਘਰੇ ਆ ਗਏ। ਜ਼ਰੂਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਇਹ ਇਤਿਹਾਸ ਸੰਗਤ ਆਪਣੇ ਧੀਆਂ ਤੱਕ ਜ਼ਰੂਰ ਪਹੁੰਚਾਵੇ।
ਹੂੰ।
ਬਹੁਤ ਵੱਡਾ ਇਤਿਹਾਸ ਤੇ ਬਾ ਕਮਾਲ ਦਾ ਜੀ।
ਹੂੰ।
ਬੀਬੀ ਮੁਮਤਾਜ ਹੈ ਕੋਟਲਾ ਨਿਹੰਗ ਖਾਂ ਦੀ ਧੀ।
ਹਾਂਜੀ।
ਬਾਬਾ ਬਚਿੱਤਰ ਸਿੰਘ ਜ਼ਖਮੀ ਆ ਤੇ ਕੋਟਲਾ ਨਿਹੰਗ ਖਾਂ ਦੇ ਘਰੇ ਸਤਿਗੁਰ ਟਿਕਾ ਕੇ ਚਲੇ ਜਾਂਦੇ ਆ।
ਹੂੰ।
ਸੇਵਾ ਲਾ ਦਿੱਤੀ ਹੈ ਕੋਟਲਾ ਨਿਹੰਗ ਖਾਂ ਜੀ, ਬਚਿੱਤਰ ਸਿੰਘ ਦਾ ਤੁਸੀਂ ਖਿਆਲ ਰੱਖਣਾ ਹੈ, ਜ਼ਖਮੀ ਨੇ, ਜ਼ਖਮ ਬਹੁਤ ਵੱਜੇ ਹੋਏ ਆ।
ਹੂੰ। ਜ਼ਖਮ। ਹੂੰ।
ਤੇ ਕੋਟਲਾ ਨਿਹੰਗ ਖਾਂ ਨੇ ਕਿਹਾ ਸੀਗਾ ਕਿ ਜਿੰਦ ਜਾਨ ਲਾ ਕੇ ਮੈਂ ਸੇਵਾ ਕਰਾਂਗਾ। ਆਪਣੀ ਬੱਚੀ ਨੂੰ ਲਾਇਆ ਨਾਲ ਕਿ ਉਸ ਕਮਰੇ ਵਿੱਚ ਬਾਬਾ ਬਚਿੱਤਰ ਸਿੰਘ ਨੂੰ ਲਿਜਾ ਕੇ ਇਹਨਾਂ ਦੇ ਜ਼ਖਮਾਂ ਤੇ ਮੱਲਮ ਲਾਓ, ਜੋ ਉਦੋਂ ਦਾ ਹਲਦੀ ਕਹਿ ਲਓ ਉਹ ਲਾਓ, ਜ਼ਖਮ ਇਹਨਾਂ ਦੇ ਭਰ ਜਾਣ, ਹਰੇ ਹੋ ਜਾਵੇ।
ਹੂੰ। ਹੂੰ।
ਕੁੰਡਾ ਬੰਦ ਕੀਤਾ ਗਿਆ, ਇੰਨੇ ਨੂੰ ਫੌਜ ਆ ਗਈ। ਜਦੋਂ ਫੌਜ ਇੱਥੇ ਪਹੁੰਚੀ ਨਾ ਜੀ, ਤੇ ਫੌਜ ਨੇ ਕਿਹਾ ਕਿ ਤੁਹਾਡੇ ਘਰ ਵਿੱਚ guru gobind singh ਤੇ ਸਤਿਗੁਰੂ ਜੀ ਦੇ ਸਿੱਖ ਲੁਕੇ ਹੋਏ ਆ। ਉਹ ਕਹਿੰਦਾ ਤੁਹਾਡੇ ਸਾਹਮਣੇ ਮੇਰੇ ਘਰ ਹੈ, ਕਮਰਾ ਹੈ, ਜਿਹੜਾ ਮਰਜ਼ੀ ਕਮਰਾ ਖੋਲ੍ਹ ਲਓ, ਦੇਖ ਲਓ, ਤਲਾਸ਼ੀ ਲੈ ਲਓ, ਤੁਹਾਨੂੰ ਝੂਠੀ ਖਬਰ ਮਿਲੀ ਹੈ। ਉਹਨਾਂ ਨੂੰ ਜਦੋਂ ਤਲਾਸ਼ੀ ਲੈਣ ਲੱਗੇ ਜੀ, ਕੋਟਲਾ ਨਿਹੰਗ ਖਾਂ ਨੇ ਕਿਹਾ ਇੱਕ ਕਮਰਾ ਨਾ ਖੋਲ੍ਹਿਓ। ਕਹਿੰਦਾ ਕਿਉਂ? ਸਿਪਾਹੀ ਕਹਿੰਦਾ ਇਹ ਕਮਰੇ 'ਚ ਮੇਰੀ ਧੀ ਤੇ ਮੇਰਾ ਜਵਾਈ ਹੈ। ਸੰਗਤ ਜੀ ਨੋਟ ਕਰਿਓ ਗੱਲ, ਆਪਣੀ ਜਵਾਨ ਧੀ ਨੂੰ ਕਿਸੇ ਗੈਰ ਮਰਦ ਨਾਲ ਕੋਈ ਜੋੜ ਸਕਦਾ ਜੀ?
ਨਹੀਂ।
ਇਹ ਗੁਰੂ ਨਾਲ ਪਿਆਰ ਹੈ। ਕੋਟਲਾ ਨਿਹੰਗ ਖਾਂ ਦੇ ਮਨ ਵਿੱਚ ਇਹ ਆ ਕਿ ਜੇ ਧੀਏ ਕਿਤੇ guru gobind singh ਦਾ ਸਿੱਖ ਇੱਥੋਂ ਪਕੜਿਆ ਗਿਆ ਨਾ, ਸਾਡੇ ਮੱਥੇ ਤੇ ਕਲੰਕ ਲੱਗ ਜਾਣਾ
ਹੂੰ।
ਕਿ ਮੁਸਲਮਾਨ ਹੋ ਕੇ ਮੁਸਲਮਾਨਾਂ ਦੀ ਮਦਦ ਕਰਤੀ, ਗੱਦਾਰੀ ਕਰਤੀ ਗੁਰੂ ਨਾਲ, ਸਾਨੂੰ ਲੋਕਾਂ ਨੇ ਲਾਹਨਤਾਂ ਪਾਉਣੀਆਂ।
ਮਦਦ ਕਰਤੀ,
ਪਰ ਜੇ ਅਸੀਂ ਸੇਵਾ ਕਰ ਲਈ ਤੇ ਸਿੱਖ ਕੌਮ ਏਡੀ ਮਹਾਨ ਹੈ ਨਾ, ਤੇ ਸਿੱਖ ਕੌਮ ਸਾਰੀ ਉਮਰ ਸਾਨੂੰ ਯਾਦ ਰੱਖੇਗੀ।
ਹੂੰ।
ਸੱਚਾਈ ਹੈ ਜੀ, ਅੱਜ ਕੋਟਲਾ ਨਿਹੰਗ ਖਾਨ ਨੂੰ ਤੇ ਬੀਬੀ ਮਮਤਾਜ ਨੂੰ ਯਾਦ ਕੀਤਾ ਜਾਂਦਾ ਹੈ।
ਯਾਦ ਕੀਤਾ ਜਾਂਦਾ।
ਬਾਬਾ ਬਚਿੱਤਰ ਸਿੰਘ ਜੀ ਸ਼ਾਮ ਨੂੰ ਸ਼ਹੀਦ ਹੋ ਗਏ, ਜ਼ਖਮ ਜ਼ਿਆਦਾ ਸੀ, ਉਹਨਾਂ ਨੇ ਕੁੰਡਾ ਨਹੀਂ ਖੋਲ੍ਹਿਆ।
ਹੂੰ। ਜ਼ਖਮ।
ਚਲੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਬਾਬਾ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ, 2-4 ਮਹੀਨੇ ਜ਼ਿੰਦਗੀ ਦੇ ਬਤੀਤ ਹੋ ਗਏ। ਗੱਲ ਇੱਥੇ ਪੂਰੀ ਕਰ ਦਈਏ ਆਪਾਂ। ਤੇ ਬੀਬੀ ਮਮਤਾਜ ਨੂੰ ਕਿਹਾ ਗਿਆ ਕਿ ਤੇਰਾ ਪੁੱਤਰ ਹੁਣ ਨਿਕਾਹ ਕਰ ਦਈਏ ਆਪਾਂ।
ਹੂੰ।
ਕੋਟਲਾ ਨਿਹੰਗ ਖਾਂ ਕਹਿੰਦਾ ਆ ਆਪਣੀ ਧੀ ਨੂੰ। ਉਹ ਕਹਿੰਦੀ ਅੱਬੂ ਮੇਰਾ ਤਾਂ ਨਿਕਾਹ ਹੋ ਗਿਆ। ਤੇ ਪੁੱਛਿਆ ਤੇਰਾ ਨਿਕਾਹ ਕਿੱਦਾਂ ਹੋ ਗਿਆ? ਉਹ ਕਹਿੰਦੀ ਜਿੱਦਣ ਤੂੰ ਕਿਹਾ ਸੀ ਨਾ ਇਹ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਸੁੱਤੇ ਆ, ਉਹ ਪਏ ਆ ਅੰਦਰ ਆਰਾਮ ਕਰਦੇ ਆ, ਤੇਰੇ ਬੋਲਾਂ ਨੂੰ ਮੈਂ ਆਪਣੇ ਕੰਨਾਂ ਰਾਹੀਂ ਸੁਣਿਆ ਤੇ ਕੰਨਾਂ ਰਾਹੀਂ ਤੇਰੇ ਬੋਲਾਂ ਨੂੰ ਦਿਲ ਦੇ ਵਿੱਚ ਵਸਾ ਲਿਆ।
ਰਾਈਟ।
ਮੇਰਾ ਤਨ ਨਹੀਂ ਮੈਲਾ ਹੋਇਆ, ਮੇਰਾ ਮਨ ਨਹੀਂ ਮੈਲਾ ਹੋਇਆ, ਪਰ ਮੈਂ ਬਚਿੱਤਰ ਸਿੰਘ ਨੂੰ ਆਪਣਾ ਉਦੋਂ ਹੀ ਪਤੀ ਮੰਨ ਲਿਆ ਕਿਉਂਕਿ ਤੇਰੇ ਬੋਲ ਸੀਗੇ।
ਵਾਹ।
ਤੇ ਹੁਣ ਮੈਂ ਬਚਿੱਤਰ ਸਿੰਘ ਜੀ ਦੀ ਵਿਧਵਾ ਪਤਨੀ ਰਹਿ ਕੇ ਸਾਰੀ ਉਮਰ ਬਤੀਤ ਕਰਨਾ ਚਾਹੁੰਦੀ ਹਾਂ।
ਓਹੋ।
ਮੈਨੂੰ ਮੁਗਲਾਂ ਦੇ ਘਰਾਂ ਵਿੱਚ ਦੀ ਹੁਣ ਜਾਣ ਦਾ ਕੋਈ ਵੀ ਸ਼ੌਂਕ ਨਹੀਂ ਹੈ। ਮੈਨੂੰ ਨਾ ਹੁਣ ਉਹਨਾਂ ਦੀ ਨੂੰਹ ਬਣਾ ਮੁਗਲਾਂ ਦੀ, ਮੈਨੂੰ ਬਚਿੱਤਰ ਸਿੰਘ ਦੀ ਸ਼ਹੀਦ ਪਤਨੀ, ਸ਼ਹੀਦ ਬਚਿੱਤਰ ਸਿੰਘ ਦੀ ਵਿਧਵਾ ਪਤਨੀ ਮੈਨੂੰ ਰਹਿ ਲੈਣ ਦੇ।
ਹੂੰ।
ਸੰਗਤ ਜੀ, ਇਕੱਲਾ ਜੀਵਨ ਕੱਟਣਾ ਬਹੁਤ ਔਖਾ ਹੈ।
ਬਹੁਤ ਔਖਾ।
ਜਿਨ੍ਹਾਂ ਦੇ ਪਤੀ ਮਰ ਜਾਂਦੇ ਆ ਉਹਨਾਂ ਨੂੰ ਪੁੱਛੋ ਕੀ ਹੁੰਦਾ ਆ। ਤੇ ਬੀਬੀ ਮਮਤਾਜ ਨੇ ਆਪਣੇ ਜੀਵਨ ਦੇ 131 ਸਾਲ ਕੱਟੇ। 131 ਸਾਲ ਦੀ ਉਮਰ ਭੋਗ ਕੇ ਗਈ ਬੀਬੀ ਮਮਤਾਜ।
131।
ਜੀਵਨ ਦੇ ਵਿੱਚ ਇੱਕ ਵੀ ਕੋਈ ਆਪਣਾ ਪਲ ਐਸਾ ਨਹੀਂ ਹੈ ਜਿੱਦਣ ਉਹਨਾਂ ਦੇ ਕੋਈ ਜੀਵਨ 'ਚ ਮੈਲ ਆਈ ਹੋਵੇ। ਤੇ ਮੈਂ ਸੋਚਦਾ ਹੁੰਦਾ ਕਿਉਂ ਨਾ ਬੀਬੀ ਮਮਤਾਜ ਨੂੰ ਅੱਜ ਸਿਜਦਾ ਕਰੀਏ ਅਸੀਂ।
ਵਾਹ।
ਜਦੋਂ ਇਹ ਇਤਿਹਾਸ ਸਾਡੀਆਂ ਧੀਆਂ ਸੁਣਨਗੀਆਂ ਭਾਈ ਸਾਹਿਬ ਜੀ, ਕਿ ਧੀਆਂ ਆਪਣੀ ਮਨ ਮਰਜ਼ੀ ਦੇ ਨਾਲ ਆਪਣੇ ਪਿਓ ਦੀ ਪੱਗ ਨੂੰ ਰੋਲ ਕੇ ਜਾਣਗੀਆਂ?
ਕਦੇ ਵੀ ਨਹੀਂ।
ਜੇ ਅੱਜ ਬੀਬੀ ਮੁਮਤਾਜ ਵਰਗੀਆਂ ਧੀਆਂ ਦੁਨੀਆ 'ਚ ਹੈ ਤੇ ਕਲਯੁਗੀ ਧੀਆਂ ਵੀ ਹੈ, ਜਿਹੜੀ ਪਿਓ ਦੀ ਪੱਗ ਰੋਲ ਕੇ ਚਲੇ ਜਾਂਦੀਆਂ ਹੈ, ਮਾਂ ਦੀ ਚੁੰਨੀ ਨੂੰ ਦਾਗ ਲਾਉਂਦੀਆਂ ਹੈ, ਉਹ ਵੀ ਹੈ।
ਹੂੰ। ਹੂੰ। ਹੂੰ।
ਪਰ ਜਦੋਂ ਉਹ ਸੁਣਨਗੀਆਂ ਇਤਿਹਾਸ ਕਿ ਬਾਪੂ ਦੇ ਬੋਲਾਂ ਦੀ ਕਦਰ ਕੀ ਹੈ, ਤੇ ਫਿਰ ਉਹ ਕਦੇ ਵੀ ਆਪਣੇ ਜੀਵਨ 'ਚ ਗਲਤੀ ਨਹੀਂ ਕਰਨਗੀਆਂ।
ਹੂੰ।
ਸੋ ਜ਼ਰੂਰੀ ਹੈ ਇਹ ਇਤਿਹਾਸ ਆਪਣੇ ਧੀਆਂ ਤੱਕ ਜ਼ਰੂਰ ਪਹੁੰਚਾਇਆ ਜਾਵੇ।
ਹੂੰ। ਹੂੰ।
ਇੱਥੋਂ ਸਤਿਗੁਰ ਜੀ ਨਿਕਲੇ ਜੀ chamkaur di gadhi, ਬੁੱਧੀ ਚੰਦ ਰਾਵਤ,
ਹੂੰ।
ਗਰੀਬ ਦਾਸ ਦੋਨੇ ਭਰਾਵਾਂ ਦੀ ਜਿਹੜੀ ਗੜੀ ਸੀਗੀ ਸਤਿਗੁਰ ਨੇ ਟਿਕਾ ਕੀਤਾ। ਇੱਥੇ ਮਾਲਕ ਪਹਿਲਾਂ ਵੀ ਆ ਚੁੱਕੇ ਆ chamkaur sahib 'ਚ।
ਚਮਕੌਰ।
ਜਦੋਂ ਕੁਰੂਕਸ਼ੇਤਰ ਨੂੰ ਸਤਿਗੁਰ ਗਏ ਸੀਗੇ, ਵਾਪਸ ਆਏ, ਇੱਥੇ ਛੋਟੀ ਜਿਹੀ ਝਪਟ ਹੋਈ ਸੀਗੀ।
ਹੂੰ।
ਸਤਿਗੁਰ ਚਮਕੌਰ ਦੇ ਇਲਾਕੇ ਨੂੰ ਜਾਣਦੇ ਨੇ ਤੇ ਸਤਿਗੁਰ ਨੇ ਇੱਥੇ ਸੱਤ ਪੋਹ ਨੂੰ ਟਿਕਾਣਾ ਕੀਤਾ ਜੀ ਆਪਣੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਪੰਜ ਪਿਆਰਿਆਂ ਨਾਲ ਤੇ 35 ਕੁ ਸਿੱਖ ਭੁੱਖੇ ਭਾਣੇ ਕਈ ਮਹੀਨਿਆਂ ਦੇ ਗੁਰੂ ਮਹਾਰਾਜ ਨੇ ਟਿਕਾਣਾ ਕੀਤਾ।
ਅੱਛਾ। ਹੂੰ। ਹੂੰ।
ਤੇ ਉਧਰ ਮਾਤ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸੱਤ ਪੋਹ ਦੀ ਰਾਤ ਨੂੰ ਕੁੰਮੇ ਮਾਸ਼ਕੀ ਦੇ ਘਰੇ ਪਹੁੰਚ ਜਾਂਦੇ ਆ।
ਹੂੰ।
ਕੁੰਮਾ ਮਾਸ਼ਕੀ ਗਰੀਬ, ਜਿਹਦੀ ਛੰਨ ਹੈ, ਛੰਨ ਦਾ ਅਰਥ ਝੋਪੜੀ ਹੈ।
ਗਰੀਬ, ਛੰਨ, ਝੌਂਪੜੀ।
ਤੇ ਜਦੋਂ ਉਹਨੇ ਦੇਖਿਆ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ, ਪੁੱਛਦਾ ਕੌਣ ਹੈ, ਤੇ ਮਾਤਾ ਦੱਸਦੀ ਹੈ ਮੈਂ guru gobind singh ਦੀ ਮਾਂ ਆ ਤੇ ਉਹਦੇ ਬੱਚੇ ਆ। ਉਹ ਫਿਰ ਅੱਲਾ ਦਾ ਸ਼ੁਕਰ ਕਰਦਾ, ਰੱਬ ਦਾ ਸ਼ੁਕਰ ਕਰਦਾ ਕਿ ਰੱਬ ਜੀ ਮੈਨੂੰ ਪਤਾ ਹੀ ਨਹੀਂ ਸੀਗਾ, ਮੈਂ ਸਾਰੀ ਉਮਰ ਤੈਨੂੰ ਉਲਾਂਭੇ ਦਿੰਦਾ ਰਿਹਾ ਕਿ ਮੈਂ ਗਰੀਬ ਆ, ਗਰੀਬ ਆ, ਪਰ ਤੂੰ ਏਡੀ ਕੀਮਤੀ ਦੌਲਤ ਮੇਰੇ ਘਰ ਭੇਜਣੀ ਸੀਗੀ, ਮੈਨੂੰ ਪਤਾ ਹੀ ਨਹੀਂ ਸੀਗਾ।
ਹੂੰ।